ਫਿਲੌਰ ਜਲੰਧਰ 6 ਲੇਨ ਤੇ ਪਿੰਡ ਭੱਟੀਆਂ ਨੇੜੇ ਮਾਰਬਲ ਪੱਥਰ ਨਾਲ ਭਰਿਆ ਛੋਟਾ ਹਾਥੀ ਮਹਿੰਦਰਾ ਟਾਟਾ ਬੇਕਾਬੂ ਹੋ ਕੇ ਪਲਟ ਗਿਆ, ਜਿਸ ਕਾਰਨ ਉਸ ਵਿੱਚ ਸਵਾਰ 3 ਵਿਅਕਤੀਆਂ ਦੀ ਮੌਤ ਹੋ ਗਈ ਅਤੇ 3 ਹੋਰ ਗੰਭੀਰ ਜ਼ਖਮੀ ਹੋ ਗਏ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੇ ਸਾਥੀ ਸਰਬਜੀਤ ਨਾਲ ਸੂਚਨਾ ਮਿਲਦੇ ਸਾਰ ਹੀ ਘਟਨਾ ਵਾਲੀ ਥਾਂ ਪੁੱਜੇ ਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ। ਮ੍ਰਿਤਕਾਂ ਦੀਆਂ ਲਾਸ਼ਾਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਭੇਜੀਆਂ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ force, route number 94506, Goraya Phillaur, main GT road, national highway ਤੇ ਤੈਨਾਤ ਹਾਂ। ਅੱਜ ਸਵੇਰੇ 8:15 ਵਜੇ ਦੇ ਕਰੀਬ ਸਾਨੂੰ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਉੱਥੇ ਇੱਕ ਗੱਡੀ ਪਲਟੀ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹਦੇ ਵਿੱਚ ਦੋ ਵਿਅਕਤੀਆਂ ਦੀ ਡੈਥ ਹੋ ਗਈ ਤੇ ਚਾਰ ਜਿਹੜੇ ਸੀਗੇ, ਟੋਟਲ 6 ਬੰਦੇ ਸੀ ਇਹਦੇ ਵਿੱਚ, ਤੇ ਚੌਂ ਦੇ ਵਿੱਚੋਂ ਤਿੰਨ ਬੰਦਿਆਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਜਿਹੜੀ ਐਸਐਸਐਫ ਦੀ ਆ, ਉਹਦੇ ਵਿੱਚ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ। ਇੱਕ ਬੰਦੇ ਨੂੰ ਅਸੀਂ 108 ਰਾਹੀਂ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ, ਜਿਹਦੇ ਵਿੱਚੋਂ ਹੁਣ ਪਤਾ ਲੱਗਿਆ ਕਿ ਇੱਕ ਜਿਹੜਾ ਹੋਰ ਡੈਥ ਸਿਵਲ ਹਸਪਤਾਲ ਫਿਲੌਰ ਵੀ ਹੋ ਗਈ।
ਕੀ ਮਤਲਬ ਤਿੰਨ ਹੋ ਗਈਆਂ?
ਟੋਟਲ ਤਿੰਨ ਡੈਥਾਂ ਹੋ ਗਈਆਂ ਜੀ।
ਕਿੰਨੇ ਜ਼ਖਮੀ ਆ?
ਤਿੰਨ ਬੰਦੇ ਹੋਰ ਜ਼ਖਮੀ ਹੈਗੇ ਆ ਉੱਥੇ ਜੀ।
ਅੱਛਾ ਜੀ, ਕੀ ਕਿੱਧਰ ਨੂੰ ਜਾ ਰਿਹਾ ਸੀ ਇਹ?
ਇਹ ਲੁਧਿਆਣਾ ਤੋਂ ਜਲੰਧਰ ਜਾ ਰਿਹਾ ਸੀ ਜੀ।
ਕਿੰਨੇ ਬੰਦੇ ਸੀ ਕੋਲ ਟੋਟਲ?
ਟੋਟਲ 6 ਸੀ ਜੀ।
ਉੱਪਰ ਸੀ ਗੱਡੀ ਦੇ?
ਵਿੱਚੇ ਸੀਗੇ ਬੈਠੇ ਕੁਛ ਉੱਪਰ। ਹਾਂਜੀ, ਪੱਥਰ ਲੋਡ ਸੀਗਾ ਜੀ, ਅਨਬੈਲੈਂਸ ਹੋਣ ਕਰਕੇ ਹੋਇਆ।
ਉੱਥੇ ਜਿਹੜਾ ਹਾਈਵੇ ਆ?
ਹਾਈਵੇ ਚੱਲ ਰਿਹਾ ਜੀ, ਨਿਰਵਿਘਨ ਚੱਲ ਰਿਹਾ ਜੀ।